B D P O ਦਫ਼ਤਰ ਬੁਢਲਾਡਾ ਵਿਖੇ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦੇ ਅਖੀਰਲੇ ਦਿਨ ਕਾਗਜ਼ ਭਰਨ ਸਮੇਂ ਉਮੀਦਵਾਰਾਂ ਨੂੰ ਆ ਰਹੀਆਂ ਦਿੱਕਤਾਂ ਕਾਰਨ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਡਾਕਟਰ ਰਣਵੀਰ ਕੌਰ ਅਤੇ ਬੀਡੀਪੀਓ ਬੁਢਲਾਡਾ ਵਿਚਕਾਰ ਪ੍ਰਬੰਧਾਂ ਨੂੰ ਲੈ ਕੇ ਝੜਪ ਹੋਈ ਹੈ। ਡਾਕਟਰ ਰਣਵੀਰ ਕੌਰ ਨੇ ਬੀਡੀਪੀਓ ਦਫ਼ਤਰ ਬੁਢਲਾਡਾ ਨਾਲ ਅਖੀਰਲੇ ਦਿਨ ਨਾਮਜ਼ਦਗੀਆਂ ਦਾਖਲ ਕਰਨ ਆਏ ਵੱਖ-ਵੱਖ ਪਿੰਡਾਂ ਦੇ ਲੋਕਾਂ ਨੂੰ ਹੋ ਰਹੀ ਖੱਜਲ ਖੁਆਰੀ ਸੰਬੰਧੀ ਪੁੱਛੇ ਸਵਾਲਾਂ ਤੇ ਬੀਡੀਪੀਓ ਸਮੇਤ ਹੋਰਨਾਂ ਆਲਾ ਅਧਿਕਾਰੀ ਕੋਈ ਸੰਤੁਸ਼ਟੀਜਨਕ ਜਵਾਬ ਨਾ ਦੇਣ ਤੇ ਮਾਮਲਾ ਕਾਫੀ ਭਖ ਗਿਆ। ਇਸ ਸੰਬੰਧੀ ਜਦੋਂ ਟੀਮ ਵੱਲੋਂ ਵੱਖ-ਵੱਖ ਪਿੰਡਾਂ ਤੋਂ ਆਏ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੀ ਪ੍ਰਬੰਧਾਂ ਤੇ ਇਤਰਾਜ਼ ਜਤਾਉਂਦਿਆਂ ਆਪਣਾ ਰੋਸ ਪ੍ਰਗਟ ਕੀਤਾ।
ਸਾਡੇ ਦੋ ਦੋ ਛੁੱਟੀਆਂ ਦੀ ਛੁੱਟੀ ਮਿਹਨਤ ਲਾਈ ਹੁੰਦੀ
Okay, you got it first.
ਅਹ ਸਾਡੇ ਵੱਲੋਂ ਜਿਹੜੇ ਐਨਓਸੀ ਦੇਣੇ ਹੁੰਦੇ ਆ, ਸਾਡੇ ਕੋਲ ਦਿੱਤੇ ਹੋਏ ਆ, ਸਾਡੇ ਕੋਲ ਤਾਂ ਹੁਣ ਵੀ ਕੋਈ ਫਾਈਲ ਹੈਗੀ।
Fine.
ਇਹ ਆਰਓ ਵੱਲੋਂ ਆ।
ਅੱਛਾ,
ਹੈ ਵਕੀਲ ਦਾ ਰਾਜਪਾਲ ਹੈਗੇ ਨੇ ਪਿੱਛੇ।
ਆਪਾਂ ਨੂੰ ਪਤਾ ਸੀ ਪਚਾਸੀ ਪਿੰਡ ਨੇ ਇਹ ਇਕੱਠ ਹੋਣਾ ਸੀਗਾ, ਠੀਕ ਹੈ ਨਾ? ਤਾਂ ਆਪਾਂ ਨੂੰ ਇਹ ਪ੍ਰਬੰਧ ਜੋ ਹੁਣ ਆਪਾਂ ਦੁਪਹਿਰ ਦਾ ਇੱਕ ਵੱਜ ਰਿਹਾ ਨਾ, ਦੁਪਹਿਰ ਦਾ ਬਾਕੀ, ਸੌਰੀ, ਦੁਪਹਿਰ ਦੇ ਬਾਰਾਂ ਵੱਜ ਰਹੇ ਹੈ। ਪ੍ਰਬੰਧ ਜਿਹੜੇ ਆਪਾਂ ਹੁਣ ਬਾਰਾਂ ਵਜੇ ਸ਼ੁਰੂ ਕਰ ਰਹੇ ਹਾਂ,
ਮੈਡਮ, ਆਈ ਗਿਆਰਾਂ ਵਜੇ ਨੇ ਉਹ ਜੀ।
ਤਾਂ ਫਿਰ ਤੁਹਾਡੇ ਆਰਓਸ ਨੂੰ ਤੁਸੀਂ ਕਰਨਾ ਨਾ, ਉਹ ਪਬਲਿਕ ਨਹੀਂ ਥੋੜੋ ਕਰਨਾ। ਪਬਲਿਕ ਵਿਚਾਰੀ ਪਰੇਸ਼ਾਨ ਹੋ ਰਹੀ ਹੈ। ਆ ਬਜ਼ੁਰਗ ਨੇ, ਬਿਠਾਓ ਪਲੀਜ਼ ਇਹਨਾਂ ਨੂੰ, ਬਿਠਾਓ।
ਚੂਲਾ ਟੁੱਟਿਆ ਹੋਇਆ ਜੀ ਇਹਨਾਂ ਦਾ, ਫਾਈਲ ਨਹੀਂ ਬਣੇ, ਸਵੇਰ ਦੇ ਬੈਠੇ ਨੇ।
ਇਹਨਾਂ ਦਾ ਚੂਲਾ ਟੁੱਟਿਆ ਹੋਇਆ ਹੈ ਔਰ ਲੋਕਾਂ ਇਹਨਾਂ ਨੂੰ ਧੱਕੇ ਮਾਰ ਕੇ ਥੱਲੇ ਸੁੱਟ ਕੇ ਲੰਘ ਗਏ। ਪਾਣੀ ਪਿਆਓ ਪਲੀਜ਼ ਇਹਨਾਂ ਨੂੰ। ਪਲੀਜ਼ ਬੀਡੀਓ ਸਾਹਿਬ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਆਰਓਸ ਨੂੰ ਕਹੋ, ਬੁਲਾਓ ਆਪਣੇ ਆਰਓਸ ਨੂੰ, ਤੁਸੀਂ ਉਹਨਾਂ ਨੂੰ ਕਹੋ।
ਮੈਡਮ, ਆਰਓ ਕਿੱਥੇ
ਮੈਂ ਤੁਹਾਨੂੰ ਪਹਿਲਾਂ ਵੀ ਫੋਨ ਤੇ ਰਿਕੁਐਸਟ ਕੀਤੀ ਸੀਗੀ, ਮੈਂ ਤੁਹਾਨੂੰ ਪਹਿਲਾਂ ਵੀ ਫੋਨ ਤੇ ਰਿਕੁਐਸਟ ਕੀਤੀ ਸੀ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਮੈਂ ਹੁਣ ਵੀ ਤੁਹਾਨੂੰ, ਵੀਰ ਜੀ, ਤੁਸੀਂ ਮੇਰੇ ਬਹੁਤ ਵੱਡੇ ਸਤਿਕਾਰਯੋਗ ਹੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ। ਇਹੋ ਜਿਹੇ ਬਜ਼ੁਰਗ ਹੈ, ਮੇਰੀਆਂ ਮਾਤਾਵਾਂ ਨੇ, ਆ ਦੇਖੋ ਮਾਤਾਵਾਂ ਦਾ ਹਾਲ ਦੇਖੋ, ਇਹ ਵਿਚਾਰੀਆਂ ਐਵੇਂ ਪਰੇਸ਼ਾਨ ਹੋ ਰਹੀਆਂ ਨੇ।
ਹੈਲੋ, ਹਾਂਜੀ, ਹਾਂ, ਤੇ ਤੇ ਮੇਰੀ ਭਾਬੀ ਨੇ ਵੀ, ਰਾਜਪਾਲ ਦੀ ਮੰਮੀ ਨੇ ਹੈਗੀ ਮੇਰੇ ਨਾਲ।
ਸਾਰਾ ਪਿੰਡ ਉੱਠ ਕੇ ਤੁਰ ਪੈਂਦਾ।
ਆ
ਮੈਂ ਕਹਿੰਦੀ ਕਿ
ਹਾਂ, ਮੇਰੇ
ਦੇਖੀ ਫਾਈਲਾਂ ਦਾ ਹਾਲ
ਸਾਰਾ ਪਿੰਡ ਆਏਗਾ ਤਾਂ
ਨਾਲ ਨਹੀਂ,
ਹੋਇਆ ਜੀ।
ਰੋਕ ਨਹੀਂ ਸਕਦੇ।
ਤੇ ਮੰਮੀ ਚੈੱਕ ਕਿੱਥੇ ਹੈਗੀ?
ਤੁਸੀਂ ਇੰਸਟਰਕਸ਼ਨ ਦਿਓ ਕਿ ਜਿਹਦੀ ਫਾਈਲ ਜਮ੍ਹਾਂ ਹੋਣੀ ਹੈ, ਤੁਸੀਂ ਇੰਸਟਰਕਸ਼ਨ ਜਾਰੀ ਕਰਨੀਆਂ
ਤਰਬਜੀਤ ਵੀ ਹੈਗੀ ਅੰਦਰ,
ਬਾਹਰ ਮਾਈਕ
ਸੀ।
ਕਿੱਥੇ ਹੈਗੀ ਆ?
ਲਵਾਓ ਨਾ ਜੀ, ਵੀਡੀਓ ਸਾਹਿਬ।
ਮਾਈਕ ਲਵਾ ਦਿਓ।
ਜੀ, ਮਾਈਕ ਲਵਾਓ ਲੋਕਾਂ ਨੂੰ, ਜਾਂ ਤਾਂ ਟੋਕਨ ਸਿਸਟਮ ਕਰੋ ਜਾਂ ਮਾਈਕ ਸਿਸਟਮ
ਇਹ ਮਾਈਕ
ਹਾਂ, ਪਿੱਛੇ ਰਹਿ ਗਈ ਉਹ।
ਕਰੋ। ਲੋਕਾਂ ਨੂੰ ਇੱਕ ਇੱਕ ਬੰਦੇ ਦੀ ਤੁਸੀਂ ਅਵੇਲੇਬਿਲਿਟੀ ਕਰਾਓ ਕਿ ਅੰਦਰ ਹੀ
ਤੁਸੀਂ ਹੁਣ ਵੀ ਤੁਸੀਂ ਹੁਣ ਵੀ
ਹੈ
ਕੌਣ ਆਊਗਾ ਅੰਦਰ।
ਸਾਨੂੰ ਦੱਸੋ। ਅਸੀਂ ਕਹਿੰਦੇ ਕਿ ਆਹ ਪਿੰਡ ਉੱਥੇ ਬੈਠੇ ਆ, ਮਾਈਕ ਤਾਂ ਤੁਹਾਡੇ ਫੜਨ ਹੀ ਨਹੀਂ ਦੇ ਰਹੇ
ਉਹ ਤਾਂ ਰੌਲਾ ਪੈ ਰਿਹਾ ਮੇਰੇ ਅੰਦਰ।
ਨਹੀਂ ਮੈਡਮ,
ਹਾਂ, ਭਾਬੀ ਦੀ ਗੌਰ ਕਰੋ ਮਾੜੀ।
ਹਨਾ।
ਬਾਹਰ ਰਸਤਾ ਹੁਣ ਉੱਧਰ ਚਲੇ ਗਏ।
ਕਿਸੇ ਨੂੰ ਪਤਾ ਹੀ ਨਹੀਂ ਜੀ, ਬਾਹਰ ਲਿਆਉਂਦੇ। ਆ ਦੇਖੋ ਜੀ, ਫਾਈਲਾਂ ਦਾ ਹਾਲ ਦੇਖੋ, ਫਾਈਲਾਂ ਦਾ ਹਾਲ ਜੀ, ਦੱਸੋ ਕੀ ਕਰੀਏ?
ਜਿਹੜੀ ਮੇਰੀ ਗੱਲ ਸੁਣੋ ਜੀ, ਜਿਹੜੀ ਮਾਈਕ ਹੈ ਨਾ ਤੁਹਾਡੇ, ਉਹਦੀ ਆਵਾਜ਼ ਚਾਰ ਲੋਕਾਂ ਤੱਕ ਵੀ ਨਹੀਂ ਜਾ ਰਹੀ ਹੈ। ਮਾਈਕ ਤੁਹਾਡਾ ਗੇਟ ਤੱਕ ਹੋਣਾ ਚਾਹੀਦਾ ਹੈ। ਮਾਈਕ ਹੀ ਨਹੀਂ ਸਹੀ ਲੱਗਿਆ ਹੋਇਆ ਬੀਡੀਓ ਸਾਹਿਬ। ਮੈਂ ਹਜੇ ਵੀ ਕਹਿੰਦੀ ਹਾਂ, ਇੱਕ ਘੰਟੇ ਦਾ ਸਮਾਂ ਲਓ, ਨਹੀਂ ਤਾਂ ਅਸੀਂ ਇੱਥੇ ਧਰਨਾ ਲਾਵਾਂਗੇ। ਇੱਕ ਘੰਟੇ ਦਾ ਸਮਾਂ, ਸਹੀ ਤਰ੍ਹਾਂ ਲੋਕਾਂ ਨੂੰ ਪਾਣੀ ਮਿਲਣਾ ਚਾਹੀਦਾ ਹੈ, ਲੋਕਾਂ ਨੂੰ ਕੋਲੇ ਬੈਠਣ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ, ਲੋਕਾਂ ਨੂੰ ਹਰ ਇੱਕ ਸੁਵਿਧਾ ਮਿਲੇ।
ਮੈਡਮ, ਹੁਣ ਦੇਖੋ, ਸਾਰਾ ਪਿੰਡ ਉੱਠ ਕੇ ਤੁਰਿਆ ਹੁਣ ਇੱਥੇ ਅਸੀਂ ਕਰ ਸਕਦੇ ਹਾਂ।
ਤੁਸੀਂ ਇਸ ਚੀਜ਼ ਨੂੰ ਕਹੋ ਕਿ ਇੱਕ ਲੋਕ ਅੰਦਰ ਆਊਗਾ, ਇੱਕ ਜਣੇ ਨੂੰ
ਤੁਸੀਂ ਅਨਾਉਂਸਮੈਂਟ ਕਰ ਦਿਓ ਜੀ।
ਹਾਂਜੀ,
ਹਾਂ, ਇੱਕ
ਅੰਦਰ ਵਾੜੋ।
ਹੁਣ ਤੁਸੀਂ ਆਪ ਆਪ ਜਾ ਕੇ ਦੇਖੋ ਵੀ
ਅੰਦਰ ਆਵੇ।
ਤੁਸੀਂ ਪਹਿਲਾਂ ਤੁਸੀਂ ਤੁਹਾਡਾ ਮਾਈਕ ਹੀ ਨਹੀਂ ਸਹੀ।
ਕਿਹੜਾ ਕਿਹੜਾ ਬੰਦਾ ਇੱਕ ਹੈ। ਹੁਣ ਆਪਣੇ ਇੱਥੇ ਇੰਨੇ ਬੰਦੇ ਖੜੇ ਆ, ਇਹ ਚੋਂ ਕੈਂਡੀਡੇਟ ਕਿੰਨੇ ਹੋਣਗੇ? ਸਿਰਫ ਤਿੰਨ ਜਾਂ ਚਾਰ।
ਵੀਰ ਜੀ, ਤੁਸੀਂ ਐਂਟਰ, ਇਹ ਤਾਂ ਤੁਹਾਡੀ ਹੈ ਨਾ, ਤੁਸੀਂ ਇਹਨੂੰ ਕੱਲ ਹੀ ਤੁਸੀਂ
ਤੁਸੀਂ ਕੈਂਡੀਡੇਟ ਆਏ ਆਏ ਜਗ੍ਹਾ ਦੇਖੋ।
ਅਨਾਉਂਸਮੈਂਟ ਤੁਸੀਂ ਕਰਵਾ ਦਿਓ ਜੀ।
ਤੁਸੀਂ ਕੱਲ ਹੀ ਪਿੰਡਾਂ ਦੇ ਵਿੱਚ ਅਨਾਉਂਸ ਕਰਵਾਉਣਾ ਸੀ ਕਿ ਬੀਡੀਓ ਦਫ਼ਤਰ ਦੇ ਵਿੱਚ ਇੱਕ ਜਣਾ ਆਊਗਾ, ਅਗਲਾ ਇੱਕ ਇੱਕ ਆਉਂਦਾ।
ਲਾਲ ਹੁੰਦਾ ਨਹੀਂ ਆਇਆ ਤੁਹਾਡੇ। ਜਦੋਂ ਮੈਂ ਕਹਿੰਦਾ
ਤੁਸੀਂ ਇਹ ਸਟੈਪਸ ਪਹਿਲਾਂ ਹੀ ਲੈਣੇ ਸੀ ਬੀਡੀਓ ਸਾਹਿਬ। ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਦੀ ਹਾਂ, ਆਪਣੇ ਕੋਲ ਇੱਕ ਘੰਟੇ ਦਾ ਸਮਾਂ, otherwise we have to take a some strict action against it, ਕਿਉਂਕਿ ਮੈਂ ਪਬਲਿਕ ਨੂੰ ਪਰੇਸ਼ਾਨ, ਮੈਂ ਬਿਲਕੁਲ ਨਹੀਂ ਆਈ, ਕਿਉਂਕਿ ਹੁਣ ਲੋਕਾਂ ਦੇ ਫੋਨ ਆਏ, ਮੈਡਮ ਸਾਡੇ ਕਾਗਜ਼ ਨਹੀਂ ਭਰੇ ਜਾ ਰਹੇ, ਅਸੀਂ ਤਾਂ ਕੱਲ ਨੂੰ ਨੋਮੀਨੇਟ ਹੀ ਹੋ ਨਹੀਂ ਹੋ ਪਾਵਾਂਗੇ।
ਮੈਡਮ ਜੀ, ਸਾਡੇ ਵੱਲੋਂ ਕੋਈ ਹੈਗਾ ਦੱਸੋ ਵੀ ਅਸੀਂ ਐਨਓਸੀ ਦੇ ਰਹੇ।
ਨਹੀਂ, ਇਹ ਤੁਹਾਡਾ ਹੀ ਦਫ਼ਤਰ ਹੈ, ਆਰ ਉਸ ਨੂੰ ਇਹਨਾਂ ਨੇ ਹੀ ਆਪਰੇਟ ਕਰਨਾ ਹੈਗਾ।
ਨਹੀਂ ਮੈਡਮ, ਇਹ ਅਹ, ਆਪਣੇ ਡੀ ਸਾਹਿਬ ਦੇ ਅੰਡਰ ਨੇ, ਡੀ ਸਾਹਿਬ ਨੇ ਇਹਨਾਂ ਨੂੰ।
Okay, this is a call you call you D C.
Okay, DC ਸਾਹਿਬ ਨਾਲ ਗੱਲ ਕਰ ਲੈਂਦੇ ਆਪਾਂ।
ਮੈਂ ਵੀਡੀਓ ਸਾਹਿਬ ਕੋਲ।
ਸਰਕਾਰ ਦਾ ਕੋਈ ਸਿਸਟਮ ਨਹੀਂ ਹੈਗਾ ਜੀ, ਸਰਕਾਰ ਦਾ ਕੋਈ ਸਿਸਟਮ ਨਹੀਂ। ਸਵੇਰੇ ਛੇ ਵਜੇ ਆਏ ਅਸੀਂ, ਤੜ ਸਵੇਰ ਦੇ ਬੈਠੇ ਜੀ ਉਰੇ। ਕੋਈ ਇੱਥੇ ਸਾਨੂੰ ਬਹੁਤ ਬੁਰਾ ਉਹ ਹੋ ਰਿਹਾ ਜੀ। ਇਹਨਾਂ ਨੇ ਕੋਈ ਇੱਥੇ ਕੋਈ ਇਲਾਜ, ਕੋਈ ਸਿਸਟਮ, ਕੋਈ ਫਾਈਲ ਨਹੀਂ ਫੜਦਾ, ਕੋਈ ਕਿਸੇ ਨੂੰ ਕੋਈ ਪੁੱਛਦਾ ਨਹੀਂ ਹੈਗਾ ਜੀ ਉਰੇ। ਆਹ ਮਾਈਆਂ ਬੈਠੇ ਨੇ ਵਿਚਾਰੀਆਂ, ਸਾਡੇ ਨਾਲ ਵੀ ਚਾਰ ਬੰਦੇ ਆਏ ਅਸੀਂ, ਚਾਰ ਫਾਈਲਾਂ ਨੇ, ਕੋਈ ਇਹਨਾਂ ਕੋਈ ਕੋਈ ਸਾਨੂੰ ਪੁੱਛ ਨਹੀਂ ਗਿਆ, ਅੰਦਰ ਭੀੜ ਕਰਤੀ ਹੈਗੀ। ਕੋਈ ਇਹਦੇ ਨਾਲ ਕੋਈ ਸਿਸਟਮ ਮਤਲਬ ਵਧੀਆ ਨਹੀਂ ਹੈਗਾ ਜੀ।
ਅੱਜ ਮੈਨੂੰ ਇੱਥੋਂ ਫੋਨ ਗਿਆ ਕਿ ਐਸਡੀਐਮ ਦਫ਼ਤਰ 'ਚ ਕੁਝ ਵੀ ਇੱਥੇ ਬੀਡੀਓ ਸਾਹਿਬ ਕੋਲੇ ਕਾਗਜ਼ ਭਰਨ ਆਏ ਹੈ ਤੇ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ। ਪ੍ਰਬੰਧ ਦਾ ਮਤਲਬ ਕਿ ਸਾਡੇ ਕਾਗਜ਼ ਭਰਨਾ ਹੀ ਮੁਸ਼ਕਿਲ ਹੋ ਰਿਹਾ ਹੈ। ਮੇਰੀਆਂ ਬੀਬੀਆਂ ਥੱਲੇ ਬੈਠੀਆਂ ਨੇ, ਧੁੱਪੇ ਬੈਠੀਆਂ ਨੇ ਔਰ ਪਾਣੀ ਦਾ ਹਜੇ ਤੱਕ ਕੋਈ ਪ੍ਰਬੰਧ ਨਹੀਂ ਹੈ। ਅਗਰ ਆਪਾਂ ਇੱਕ ਸਿਸਟਮ ਨੂੰ ਚਲਾਉਣਾ ਹੋਵੇ ਤਾਂ ਆਪਾਂ ਉਹਨੂੰ ਲਾਈਨਸ ਬਣਾ ਸਕਦੇ ਆ, ਆਪਾਂ ਟੋਕਨ ਨੰਬਰ ਦੇ ਸਕਦੇ ਆ, ਹਰ ਪਿੰਡ ਨੂੰ ਇੱਕ ਟੋਕਨ ਨੰਬਰ ਨਾਲ ਹੀ। ਬਹੁਤ ਹੀ ਇਹੋ ਜਿਹੇ ਤਰੀਕੇ ਹੁੰਦੇ ਆ ਪ੍ਰਸ਼ਾਸਨ ਕੋਲੇ, ਸਰਕਾਰ ਕੋਲੇ, ਕਿਉਂਕਿ ਇਹਨਾਂ ਕੋਲੇ ਹਰ ਚੀਜ਼ ਜਿਹੜੇ ਆਪਾਂ ਟੈਕਸ ਭਰਦੇ ਹਾਂ, ਇਸੇ ਕਰਕੇ ਭਰਦੇ ਆ ਕਿ ਸਾਨੂੰ ਪਬਲਿਕ ਨੂੰ, ਆਮ ਜਨਤਾ ਨੂੰ ਖੱਜਲ ਹੋਣਾ ਨਾ ਪਵੇ। ਜੇ ਮੈਂ ਗੱਲ ਕਰਾਂ ਤਾਂ ਤੁਸੀਂ ਬਾਹਰ ਜਾ ਕੇ ਪਬਲਿਕ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਇੰਨਾ ਕੁ ਬੁਰਾ ਹਾਲ ਹੈ ਕਿ ਮੇਰੀਆਂ ਬੀਬੀਆਂ ਦੀਆਂ ਚੁੰਨੀਆਂ ਲਹਿ ਚੁੱਕੀਆਂ ਨੇ। ਈਵਨ ਬੀਬੀਆਂ ਦੇ ਇੰਨਾ ਪਸੀਨਾ ਆਉਣ ਨਾਲ ਕੱਪੜੇ ਗਿੱਲੇ, ਨਾ ਕੋਈ ਪੱਖਿਆਂ ਦਾ ਪ੍ਰਬੰਧ ਕੀਤਾ ਗਿਆ, ਨਾ ਕੋਈ ਬੈਠਣ ਦਾ ਪ੍ਰਬੰਧ ਕੀਤਾ ਗਿਆ, ਕਿ ਹਰ ਇੱਕ ਪਾਸੋਂ ਸਾਨੂੰ ਖੱਜਲ ਖਵਾਰੀ ਹੋ ਰਹੀ ਹੈ। ਅਗਰ ਮੈਂ ਗੱਲ ਕਰਾਂ ਕਾਗਜ਼ ਭਰਨ ਦੀ, ਤਾਂ ਕਾਗਜ਼ ਭਰਨ ਦਾ ਕੀ ਹੈ, ਇੱਥੇ ਕਿਸੇ ਨੂੰ ਇਹ ਨਹੀਂ ਪਤਾ ਚੱਲ ਰਿਹਾ ਕਿ ਮੈਨੂੰ ਆਵਾਜ਼ ਮਾਰੀ ਹੈ ਕਿ ਨਹੀਂ। ਹਜੇ ਤੱਕ ਇੱਥੇ ਮਾਈਕ ਦਾ ਪ੍ਰਬੰਧ ਨਹੀਂ ਹੋ ਪਾ ਰਿਹਾ। ਤੇ ਜਦੋਂ ਅਸੀਂ ਇੱਥੇ ਆ ਕੇ ਕਾ- ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਦਫ਼ਤਰ ਛੱਡ ਕੇ ਇੱਥੋਂ ਭੱਜ ਚੁੱਕੇ ਨੇ। ਬੀਡੀਓ ਸਾਹਿਬ ਆਪਣੇ ਦਫ਼ਤਰ ਦੇ ਵਿੱਚ ਨਹੀਂ ਹੈਗੇ ਨੇ। ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਰਦਾ ਮੈਡਮ ਜੀ, ਹਾਂਜੀ ਮੈਡਮ ਜੀ, ਤੁਸੀਂ ਬਾਹਰ ਬੈਠੋ, ਤੁਸੀਂ ਚਾਹ ਪੀਓ, ਬੈਠੋ। ਮੈਂ ਉਹਨਾਂ ਨੂੰ ਦੱਸਣ ਆਈ ਹਾਂ ਕਿ ਚਾਹ ਸਾਡੇ ਵਾਸਤੇ ਨਹੀਂ, ਆਮ ਪਬਲਿਕ ਵਾਸਤੇ ਹੈ, ਨਾ ਹੀ ਇਹ ਪੱਖੇ ਏਸੀ ਉਹਨਾਂ ਵਾਸਤੇ ਹੈ। ਇਹ ਸਾਰਾ ਕੁਝ ਪਬਲਿਕ ਦਾ ਔਰ ਪਬਲਿਕ ਇਹਨੂੰ ਦੇਣਾ ਚਾਹੁੰਦੀ ਹੈ ਤੇ ਪਬਲਿਕ ਇਹਨੂੰ ਲੈਣਾ ਵੀ ਬਹੁਤ ਚੰਗੀ ਤਰ੍ਹਾਂ ਚਾਹੁੰਦੀ ਹੈ। ਮੈਂ ਹੁਣੀ ਅਪੀਲ ਕਰਦੀ ਹਾਂ ਸਾਰੇ ਆਮ ਵਰਕਰਸ ਨੂੰ ਕਿ ਭਾਵੇਂ ਉਹ ਕਿਸੇ ਵੀ ਪਾਰਟੀ 'ਚ ਨੇ, ਉਹ ਆਮ ਪਬਲਿਕ ਨੇ ਔਰ ਪਬਲਿਕ ਨੂੰ ਫਰਸਟ ਓਪਰਚੁਨਿਟੀ ਦੇਣਾ ਸਰਕਾਰ ਦਾ ਔਰ ਪ੍ਰਸ਼ਾਸਨ ਦਾ ਹੱਕ ਬਣਦਾ ਹੈ। ਅਗਰ ਤੁਹਾਨੂੰ ਚੋਣਾਂ ਨਹੀਂ ਹੈ ਕਰਵਾਉਣੀਆਂ ਆਉਂਦੀਆਂ ਤਾਂ ਤੁਸੀਂ ਇਹ ਸਭ ਛੱਡ ਸਕਦੇ ਹੋ। ਤੁਸੀਂ ਇਹ ਸਭ ਛੱਡ ਕੇ ਕੋਈ ਹੋਰ ਕੰਮ ਕਰ ਲਓ, ਜੋ ਕੰਮ ਤੁਹਾਡੇ ਤੋਂ ਹੋ ਜਾਏ, ਪਰ ਇਹ ਕੰਮ ਦੇ ਤੁਸੀਂ ਲਾਇਕ ਨਹੀਂ ਹੋ। ਆਮ ਲੋਕਾਂ ਦੇ ਵਿੱਚ ਪਲੀਜ਼ ਤੁਸੀਂ ਜਾ ਕੇ ਦੇਖੋ। ਮੈਂ ਮੀਡੀਆ ਨੂੰ ਬੇਨਤੀ ਕਰਦੀ ਹਾਂ, ਆਮ ਲੋਕਾਂ ਦੇ ਤੁਸੀਂ ਵਿਊ ਲੈ ਕੇ ਦੇਖੋ ਕਿ ਉਹ ਕਿੰਨੇ ਪਰੇਸ਼ਾਨ ਨੇ, ਉਹ ਚੀਕਾਂ ਮਾਰ ਰਹੇ। ਕੋਈ ਇਹ ਨਹੀਂ ਹੈ ਕਿ ਇਕੱਲਾ ਕਾਂਗਰਸ ਹੀ ਪਰੇਸ਼ਾਨ ਹੈ ਜਾਂ ਇਕੱਲਾ ਅਕਾਲੀ ਪਰੇਸ਼ਾਨ ਹੈ ਜਾਂ ਆਮ ਵਾਲਾ ਪਰੇਸ਼ਾਨ ਹੈ। ਇੱਥੇ ਪੂਰੀ ਦੀ ਪੂਰੀ ਪਬਲਿਕ ਪਰੇਸ਼ਾਨ ਹੈ। ਇਹੀ ਗੱਲ ਕਹਿ ਕੇ ਆਈ ਹਾਂ ਕਿ ਨਾ ਤਾਂ ਇੱਥੇ ਪੱਖਿਆਂ ਦਾ ਪ੍ਰਬੰਧ ਹੈ, ਨਾ ਇੱਥੇ ਪਾਣੀ ਦਾ ਪ੍ਰਬੰਧ ਹੈ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਕਿ ਆਹ ਦੇਖੋ, ਤੁਸੀਂ ਬੀਬੀਆਂ ਦਾ ਹਾਲ ਦੇਖ ਸਕਦੇ ਹੋ ਕਿ ਉਹ ਵਿਚਾਰੀਆਂ ਥੱਲੇ ਬੈਠੀਆਂ ਨੇ, ਇੱਕ ਪਾਸੇ ਗੰਦ ਪਿਆ ਹੋਇਆ ਔਰ ਉਹ ਥੱਲੇ ਬੈਠੀਆਂ ਨੇ ਔਰ ਨਾ ਹੀ ਇੱਥੇ ਕੋਈ ਪੱਖਿਆਂ ਦਾ ਪ੍ਰਬੰਧ ਹੈ। ਅਗਰ ਤੁਸੀਂ ਲੇਡੀਜ਼ ਵਾਸਤੇ ਰਿਜ਼ਰਵੇਸ਼ਨ ਕਰਦੇ ਹੋ ਤਾਂ ਉਹਨਾਂ ਦੇ ਪ੍ਰਬੰਧਾਂ ਦੀ ਵੀ ਸਾਨੂੰ ਸਭ ਨੂੰ ਲੋੜ ਪੈਂਦੀ ਹੈ। ਹੁਣ ਬੀਬੀਆਂ ਨਾ ਤਾਂ ਇੱਥੇ ਲ- ਘੰਟਾ ਖੜ ਸਕਦੀਆਂ ਨੇ ਤੇ ਨਾ ਹੀ ਉਹ ਵਿਚਾਰੀਆਂ ਥੱਲੇ ਦੇਖੋ ਘਾਹ ਦੇ ਵਿੱਚ ਗੰਦੀ ਜਗ੍ਹਾ ਦੇ ਵਿੱਚ ਬੈਠੀਆਂ ਹੋਈਆਂ ਨੇ। ਪ੍ਰਸ਼ਾਸਨ ਦੀ ਇਸ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਕੋਈ ਵੀ ਕੰਮ ਨਹੀਂ ਕੀਤਾ। ਹੁਣੀ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਐਸਡੀਐਮ ਸਾਹਿਬ ਨੂੰ ਇੱਥੇ ਬਹੁਤ ਜਲਦੀ ਭੇਜ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਜਿਹੜਾ ਕੰਮ ਉਹਨਾਂ ਨੇ ਬਾਰਾਂ ਵਜੇ ਕਰਨਾ ਸ਼ੁਰੂ ਕੀਤਾ ਹੈ, ਇਹ ਕੰਮ ਲਈ ਆਪਾਂ ਕੱਲ ਵੀ ਕਰ ਸਕਦੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।